ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X seven Punjab. ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਵਿੱਚ ਜੰਮੂ ਤੋਂ ਆਏ ਇੱਕ ਸ਼ਰਧਾਲੂ ਨੂੰ ਨਿਹੰਗ ਸਿੰਘਾਂ ਵੱਲੋਂ ਕੁੱਟਮਾਰ। ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਥ ਸਿੰਘ ਨੇ ਦੱਸਿਆ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਹਮਲਾ ਕਰਨ ਤੇ ਤਿੰਨ ਨਿਹੰਗ ਸਿੰਘਾਂ ਨੂੰ ਥਾਣੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਕਾਬੂ ਕਰ ਲਿਆ ਹੈ, ਜਿਨ੍ਹਾਂ ਵਿੱਚ ਸਨੀ ਸਿੰਘ, ਜੋਬਨਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਹੈ ਅਤੇ ਉਹਨਾਂ ਨੇ ਦੱਸਿਆ ਕਿ ਲੜਾਈ ਦੇ ਕਾਰਨਾਂ ਦਾ ਹਲੇ ਪਤਾ ਲਗਾਇਆ ਜਾ ਰਿਹਾ ਹੈ।
ਸਾਡੇ ਜਿਹੜਾ ਰੋਜ਼ਾ ਸ਼ਰੀਫ ਦੀ ਸਾਹਮਣੇ ਵਾਲੀ ਸੜਕ ਹੈ, ਉਹਦੇ ਉੱਪਰ ਇੱਕ ਕੋਈ ਕਸ਼ਮੀਰ ਤੋਂ ਬੰਦੇ ਆਏ ਹੋਏ ਸੀਗੇ। ਉਹਨਾਂ ਨੂੰ ਜਿਵੇਂ ਤਿੰਨ ਲੋਕਾਂ ਨੇ ਜਿਹੜੇ ਨਿਹੰਗ ਦੇ ਬਾਣੇ 'ਚ ਸੀਗੇ, ਉਹਨਾਂ ਨੇ ਉਹਨੂੰ ਫੜ ਕੇ ਕੁੱਟਿਆ। ਉਹਨੂੰ ਪਹਿਲਾਂ ਘੜੀਸ ਕੇ ਜਿਵੇਂ ਰੋਜ਼ਾ ਅੰਦਰ ਕੰਪਲੈਕਸ ਵਾਲੇ ਪਾਸੇ ਲੈ ਗਏ ਤੇ ਸਾਨੂੰ ਉੱਥੋਂ ਇਤਲਾਹ ਆ ਗਈ ਸੀਗੀ, ਸਾਡੀ ਟੀਮ ਫਿਰ ਪਹੁੰਚ ਗਈ ਸੀਗੀ। ਜਿਹੜਾ ਬੰਦਾ ਹੈਗਾ ਉਹ ਹੈਗਾ ਮੁਦਾਸਿਰ ਅਹਿਮਦ ਡਾਰ ਹੈ, ਬਾਦੀਪੁਰ ਦਾ। ਇਹ ਇੱਥੇ ਮੱਥਾ ਟੇਕਣ ਆਏ ਹੋਏ ਸੀਗੇ ਰੋਜ਼ਾ ਸ਼ਰੀਫ। ਇਹ ਬਾਹਰ ਖੜੇ ਕਿਤੇ ਕੋਈ ਗੱਲ ਕਰ ਰਹੇ ਹੋਣੇ ਜਾਂ ਆਪਸ 'ਚ ਇਹਨਾਂ ਕੋਈ ਗਲਤਫਹਿਮੀ ਹੋ ਗਈ, ਹਲੇ ਗੱਲ ਉਹਦੀ ਅਸੀਂ ਮੈਟਰ ਦੀ ਤਫਤੀਸ਼ ਕਰ ਰਹੇ ਹਾਂ। ਪਰ ਜਿਹੜੇ ਉਹ ਲੋਕ ਨਿਹੰਗ ਬਾਣੇ ਦੇ ਵਿੱਚ ਆਏ ਸੀਗੇ, ਉਹ ਤਿੰਨ ਅਸੀਂ ਕੱਲ ਐਫ ਆਈ ਆਰ ਦੇਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ। ਅਸੀਂ ਐਫ ਆਈ ਆਰ ਨੰਬਰ ਬਾਰਾਂ ਦਿੱਤੀ ਹੈ ਜੀ ਫਤਿਹਗੜ੍ਹ ਸਾਹਿਬ ਥਾਣੇ 'ਚ, ਇੱਕ ਸੌ ਨੌ, ਇੱਕ ਸੌ ਪੰਦਰਾਂ ਬੀ ਐਨ ਐਸ ਦੇ ਤਹਿਤ।
ਕਿਹੜਾ ਕਿਹੜਾ ਨੂੰ ਗ੍ਰਿਫਤਾਰ ਕੀਤਾ ਗਿਆ ਮਾਮਲੇ 'ਚ?
ਅਸੀਂ ਜੀ ਹਲੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਉਹਨਾਂ ਚੋਂ ਹੈਗੇ ਸਨੀ ਸਿੰਘ ਹੈ, ਇੱਕ ਜੋਬਨਪ੍ਰੀਤ ਸਿੰਘ ਹੈ, ਇੱਕ ਸੁਖਬੀਰ ਸਿੰਘ ਹੈ ਤੇ ਇੱਕ ਉਹਨਾਂ ਨਾਲ ਕੋਈ ਛੋਟਾ ਬੱਚਾ ਵੀ ਸੀਗਾ, ਉਹ ਹਲੇ ਅਣਪਛਾਤਾ ਹੈ। ਸਾਰੇ ਇਨਸੀਡੈਂਟ ਦੀ ਉੱਥੇ ਵੀਡੀਓ ਬਣੀ ਹੈ। ਅਸੀਂ ਵੀਡੀਓ ਦੇਖ ਕੇ ਹੋਰ ਵੀ ਅਸੀਂ ਹਰ ਪੱਖੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹਨਾਂ ਦਾ ਕਾਰਨ ਕੀ ਸੀਗਾ ਲੜਾਈ ਦਾ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਨੇ ਉਹਨਾਂ ਕੋਲੋਂ?
ਤੇਜ਼ਧਾਰ ਹਥਿਆਰ ਤਾਂ ਨਹੀਂ ਹਲੇ ਐਸ ਸੱਚ ਆਪਾਂ ਉਹਨਾਂ ਨੂੰ ਕਹਿ ਸਕਦੇ, ਜਿਵੇਂ ਨਿਹੰਗ ਬਾਣੇ ਦੇ ਵਿੱਚ ਕਈਆਂ ਨੇ ਕੋਈ ਕਿਰਪਾਨ ਜਾਂ ਕੁਛ ਅਸੀਂ ਦੇਖ ਰਹੇ ਹਾਂ। ਉਹ ਸਾਰੀਆਂ ਹਲੇ ਵੀਡੀਓ ਸਾਡੀ ਟੀਮ ਦੇਖ ਰਹੀ ਹੈ ਤੇ ਕਿ ਉਹਨਾਂ ਨੇ ਕਿਸ ਚੀਜ਼ ਨਾਲ ਵਾਰ ਕੀਤਾ।
ਕਿੱਥੋਂ ਦਾ ਸੀਗਾ ਜੀ ਜਿਹਦੀ ਕੁੱਟਮਾਰ ਹੋਈ ਹੈ ਜੀ?
ਜਿਹਦੀ ਕੁੱਟਮਾਰ ਕੀਤੀ ਨਾ, ਬਾਦੀਪੁਰਾ, ਬਾਂਦੀਪੁਰਾ ਜਾਂ ਬਾਦੀਪੁਰਾ ਜੰਮੂ ਕਸ਼ਮੀਰ 'ਚ, ਉੱਥੋਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X seven Punjab. ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਵਿੱਚ ਜੰਮੂ ਤੋਂ ਆਏ ਇੱਕ ਸ਼ਰਧਾਲੂ ਨੂੰ ਨਿਹੰਗ ਸਿੰਘਾਂ ਵੱਲੋਂ ਕੁੱਟਮਾਰ। ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਥ ਸਿੰਘ ਨੇ ਦੱਸਿਆ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਹਮਲਾ ਕਰਨ ਤੇ ਤਿੰਨ ਨਿਹੰਗ ਸਿੰਘਾਂ ਨੂੰ ਥਾਣੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਕਾਬੂ ਕਰ ਲਿਆ ਹੈ, ਜਿਨ੍ਹਾਂ ਵਿੱਚ ਸਨੀ ਸਿੰਘ, ਜੋਬਨਪ੍ਰੀਤ ਸਿੰਘ ਅਤੇ ਸੁਖਬੀਰ ਸਿੰਘ ਹੈ ਅਤੇ ਉਹਨਾਂ ਨੇ ਦੱਸਿਆ ਕਿ ਲੜਾਈ ਦੇ ਕਾਰਨਾਂ ਦਾ ਹਲੇ ਪਤਾ ਲਗਾਇਆ ਜਾ ਰਿਹਾ ਹੈ।
ਸਾਡੇ ਜਿਹੜਾ ਰੋਜ਼ਾ ਸ਼ਰੀਫ ਦੀ ਸਾਹਮਣੇ ਵਾਲੀ ਸੜਕ ਹੈ, ਉਹਦੇ ਉੱਪਰ ਇੱਕ ਕੋਈ ਕਸ਼ਮੀਰ ਤੋਂ ਬੰਦੇ ਆਏ ਹੋਏ ਸੀਗੇ। ਉਹਨਾਂ ਨੂੰ ਜਿਵੇਂ ਤਿੰਨ ਲੋਕਾਂ ਨੇ ਜਿਹੜੇ ਨਿਹੰਗ ਦੇ ਬਾਣੇ 'ਚ ਸੀਗੇ, ਉਹਨਾਂ ਨੇ ਉਹਨੂੰ ਫੜ ਕੇ ਕੁੱਟਿਆ। ਉਹਨੂੰ ਪਹਿਲਾਂ ਘੜੀਸ ਕੇ ਜਿਵੇਂ ਰੋਜ਼ਾ ਅੰਦਰ ਕੰਪਲੈਕਸ ਵਾਲੇ ਪਾਸੇ ਲੈ ਗਏ ਤੇ ਸਾਨੂੰ ਉੱਥੋਂ ਇਤਲਾਹ ਆ ਗਈ ਸੀਗੀ, ਸਾਡੀ ਟੀਮ ਫਿਰ ਪਹੁੰਚ ਗਈ ਸੀਗੀ। ਜਿਹੜਾ ਬੰਦਾ ਹੈਗਾ ਉਹ ਹੈਗਾ ਮੁਦਾਸਿਰ ਅਹਿਮਦ ਡਾਰ ਹੈ, ਬਾਦੀਪੁਰ ਦਾ। ਇਹ ਇੱਥੇ ਮੱਥਾ ਟੇਕਣ ਆਏ ਹੋਏ ਸੀਗੇ ਰੋਜ਼ਾ ਸ਼ਰੀਫ। ਇਹ ਬਾਹਰ ਖੜੇ ਕਿਤੇ ਕੋਈ ਗੱਲ ਕਰ ਰਹੇ ਹੋਣੇ ਜਾਂ ਆਪਸ 'ਚ ਇਹਨਾਂ ਕੋਈ ਗਲਤਫਹਿਮੀ ਹੋ ਗਈ, ਹਲੇ ਗੱਲ ਉਹਦੀ ਅਸੀਂ ਮੈਟਰ ਦੀ ਤਫਤੀਸ਼ ਕਰ ਰਹੇ ਹਾਂ। ਪਰ ਜਿਹੜੇ ਉਹ ਲੋਕ ਨਿਹੰਗ ਬਾਣੇ ਦੇ ਵਿੱਚ ਆਏ ਸੀਗੇ, ਉਹ ਤਿੰਨ ਅਸੀਂ ਕੱਲ ਐਫ ਆਈ ਆਰ ਦੇਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ। ਅਸੀਂ ਐਫ ਆਈ ਆਰ ਨੰਬਰ ਬਾਰਾਂ ਦਿੱਤੀ ਹੈ ਜੀ ਫਤਿਹਗੜ੍ਹ ਸਾਹਿਬ ਥਾਣੇ 'ਚ, ਇੱਕ ਸੌ ਨੌਂ, ਇੱਕ ਸੌ ਪੰਦਰਾਂ ਬੀ ਐਨ ਐਸ ਦੇ ਤਹਿਤ।
ਕਿਹਨਾਂ ਕਿਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਮਾਮਲੇ 'ਚ?
ਅਸੀਂ ਜੀ ਹਲੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਉਹਨਾਂ ਚੋਂ ਹੈਗੇ ਸਨੀ ਸਿੰਘ ਹੈ, ਇੱਕ ਜੋਬਨਪ੍ਰੀਤ ਸਿੰਘ ਹੈ, ਇੱਕ ਸੁਖਬੀਰ ਸਿੰਘ ਹੈ ਤੇ ਇੱਕ ਉਹਨਾਂ ਨਾਲ ਕੋਈ ਛੋਟਾ ਬੱਚਾ ਵੀ ਸੀਗਾ, ਉਹ ਹਲੇ ਅਣਪਛਾਤਾ ਹੈ। ਸਾਰੇ ਇਨਸੀਡੈਂਟ ਦੀ ਉੱਥੇ ਵੀਡੀਓ ਬਣੀ ਹੈ। ਅਸੀਂ ਵੀਡੀਓ ਦੇਖ ਕੇ ਹੋਰ ਵੀ ਅਸੀਂ ਹਰ ਪੱਖੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹਨਾਂ ਦਾ ਕਾਰਨ ਕੀ ਸੀਗਾ ਲੜਾਈ ਦਾ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਨੇ ਉਹਨਾਂ ਕੋਲੋਂ?
ਤੇਜ਼ਧਾਰ ਹਥਿਆਰ ਤਾਂ ਨਹੀਂ ਹਲੇ ਐਸ ਸੱਚ ਆਪਾਂ ਉਹਨਾਂ ਨੂੰ ਕਹਿ ਸਕਦੇ, ਜਿਵੇਂ ਨਿਹੰਗ ਬਾਣੇ ਦੇ ਵਿੱਚ ਕਈਆਂ ਨੇ ਕੋਈ ਕਿਰਪਾਨ ਜਾਂ ਕੁਛ ਅਸੀਂ ਦੇਖ ਰਹੇ ਹਾਂ। ਉਹ ਸਾਰੀਆਂ ਹਲੇ ਵੀਡੀਓ ਸਾਡੀ ਟੀਮ ਦੇਖ ਰਹੀ ਹੈ ਤੇ ਕਿ ਉਹਨਾਂ ਨੇ ਕਿਸ ਚੀਜ਼ ਨਾਲ ਵਾਰ ਕੀਤਾ।
ਕਿੱਥੋਂ ਦਾ ਸੀਗਾ ਜੀ ਜਿਹਦੀ ਕੁੱਟਮਾਰ ਹੋਈ ਹੈ ਜੀ?
ਜਿਹਦੀ ਕੁੱਟਮਾਰ ਕੀਤੀ ਨਾ, ਬਾਦੀਪੁਰਾ, ਬਾਂਦੀਪੁਰਾ ਜਾਂ ਬਾਦੀਪੁਰਾ ਜੰਮੂ ਕਸ਼ਮੀਰ 'ਚ, ਉੱਥੋਂ ਦਾ ਜੀ।